ਸੋ ਆਪਾਂ ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਸੰਗੋਵਾਲ ਦਾ ਬੰਨ ਹੈਗਾ ਆ, ਆਪਣੇ ਬਿਲਕੁਲ ਬਿਲਗੇ ਤਲਵਣ ਦੇ ਨੇੜੇ ਹੈਗਾ ਆ, ਤੇ ਇੱਥੇ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਪਹਿਲਾਂ ਬੜੀ ਅਫਵਾਹ ਉੱਡਦੀ ਆ ਵੀ ਸੰਗੋਵਾਲ ਦਾ ਜਿਹੜਾ ਬੰਨ ਟੁੱਟ ਗਿਆ ਆ, ਪਰ ਉਹ ਅਫਵਾਹ ਉੱਡਣ ਤੋਂ ਬਾਅਦ ਸਰਕਾਰ ਸਰਗਰਮ ਹੁੰਦੀ ਆ, ਸਰਕਾਰੀ ਅਮਲਾ ਆ, ਪ੍ਰਸ਼ਾਸਨ ਦੇ ਅਧਿਕਾਰੀ ਆ, ਹਰਕਤ 'ਚ ਆਉਂਦੇ ਆ ਤੇ ਕਰੀਬ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਇੱਥੇ ਜਿਹੜੀ ਆ ਉਹ ਜਿਹੜਾ ਬੰਨ ਆ ਉਹਨੂੰ ਮਜ਼ਬੂਤ ਕਰਨ ਦੀ ਜਿਹੜੀ ਕਾਰਵਾਈ ਚੱਲਦੀ ਪਈ ਆ। ਤੇ ਇਸ ਵੇਲੇ ਵੱਖ-ਵੱਖ ਸੰਸਥਾਵਾਂ ਜਿਹੜੇ ਇੱਥੇ ਜਿਹੜੇ ਸਰਕਾਰੀ ਅਧਿਕਾਰੀ ਆ ਉਹ ਵੀ ਪਹੁੰਚ ਰਹੇ ਹੈਗੇ ਆ, ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਵੀ ਇੱਥੇ ਪਹੁੰਚ ਰਹੇ ਆ। ਤੇ ਅੱਜ ਸਾਡੇ ਕੋਲ ਇੱਥੇ ਜਿਹੜੇ ਹੋਰ ਨੁਮਾਇੰਦੇ ਇੱਥੇ ਪਹੁੰਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਆਪਣੀ ਸੰਸਥਾ ਬਾਰੇ ਉਹ ਇੱਥੇ ਮੌਕੇ ਤੇ ਪਹੁੰਚਿਆ, ਕਿਹੋ ਜਿਹੇ ਹਾਲਾਤ ਆ ਤੇ ਜਿਹੜੇ ਮੌਜੂਦਾ ਹਾਲਾਤ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਭਾਈ, ਤੁਹਾਡਾ ਸਵਾਗਤ ਹੈ। ਪਹਿਲਾਂ ਤਾਂ ਬਹੁਤ ਬਹੁਤ ਤੁਸੀਂ ਇੱਥੇ ਪਹੁੰਚੇ ਆ, ਮੌਜੂਦਾ ਕਿਹੋ ਜਿਹੀ ਸਥਿਤੀ ਹੈ ਪਹਿਲਾਂ ਤੁਸੀਂ ਦੱਸੋ।
ਪਹਿਲਾਂ ਤਾਂ ਤੁਹਾਡੇ ਚੈਨਲ ਤੇ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਕਿਉਂਕਿ ਇਹ ਪੰਜਾਬ ਹੀ ਐਸੀ ਧਰਤੀ ਆ ਜਿੱਥੇ ਪੂਰੇ ਭਾਰਤ 'ਚ ਚੱਲ ਜਾਈਏ, ਪੂਰੇ ਵਰਲਡ 'ਚ ਚੱਲ ਜਾਈਏ ਤੇ ਪੰਜਾਬ ਦਾ ਨਾਮ ਜਿਹੜਾ ਹਰ ਪਾਸੇ ਜਿਹੜਾ ਅੱਗੇ ਆਉਂਦਾ, ਕਿਉਂਕਿ ਇੱਥੇ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਇੱਕ ਮਾਨਵਤਾ ਦੀ ਗੱਲ ਕੀਤੀ ਆ ਵੀ ਸਾਰਿਆਂ ਨੂੰ ਇੱਕ ਸਮਾਨ ਰੱਖਣ ਦੀ ਗੱਲ ਕੀਤੀ ਆ, ਜਿੱਥੇ ਗੁਰੂ ਨਾਨਕ ਮਹਾਰਾਜ ਦੇ ਜਿਹੜੀ ਲੰਗਰ ਦੀ ਪ੍ਰਥਾ ਜਿਹੜੀ ਆ ਅਜੇ ਤੱਕ ਚੱਲ ਰਹੀ ਆ। ਕਿਉਂਕਿ ਜਦੋਂ ਵੀ ਕੋਈ ਵੀ ਆਪਾਂ ਮਸਜਿਦ, ਗੁਰੂ ਘਰ ਕੁਛ ਵੀ ਲੈ ਲਈਏ, ਜਿੱਥੇ ਸਾਰਿਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਹੀ ਆ ਜਿੱਥੇ ਪਹਿਲਾਂ ਪਾਣੀ ਪੁੱਛਿਆ ਜਾਂਦਾ, ਉਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਪੁੱਛਿਆ ਜਾਂਦਾ। ਤੁਸੀਂ ਹੋਰ ਸਟੇਟਾਂ ਜਾ ਕੇ ਦੇਖ ਲਓ, ਕੋਈ ਬੰਦਾ ਸੋਚਦਾ ਨਹੀਂ, ਨਾ ਕੋਈ ਇੱਦਾਂ ਸੋਚਦਾ ਵੀ ਆਪਾਂ ਲੰਗਰ ਪ੍ਰਸ਼ਾਦਾ। ਪਹਿਲਾਂ ਪੰਜਾਬ ਹੀ ਐਸੀ ਵੀ ਜਿੱਥੇ ਕਿਤੇ ਮਾੜੀ ਜਿਹੀ ਵੀ ਕਿਸੇ 'ਤੇ ਆਫਤ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਪੰਜਾਬੀ ਜਿਹੜੇ ਆ ਅੱਗੇ ਆਉਂਦੇ ਆ। ਆਹ ਜਿਹੜੀ ਮਾਹੌਲ ਜਿਹੜਾ ਬੜੇ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਵੀ ਜਿਹੜਾ ਹੜ੍ਹ ਦੀ ਸਥਿਤੀ ਜਿਹੜੀ ਇੱਦਾਂ ਦੀ ਹੋਈ ਆ, ਜਿਹੜੇ ਗਰੀਬ ਲੋਕ ਆ, ਕਿਉਂਕਿ ਜਿਹੜੇ ਆਲੇ ਦੁਆਲੇ ਦੇਖ ਲਈਏ ਕਿਤੇ ਵੀ ਕਿਤੇ ਹੜ੍ਹ ਆਏ ਆ, ਉਹ ਆਲੇ ਦੁਆਲੇ ਗਰੀਬ ਲੋਕ ਜਿਹੜੇ ਆ ਬੇਸਹਾਰੇ ਕਰੇ, ਉਹ ਉਹਨਾਂ ਦੇ ਸਹਾਰੇ ਬਣਨ ਵਾਸਤੇ ਅੱਜ ਪੰਜਾਬ ਦੇ ਹਰ ਨੁਮਾਇੰਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਸਾਰੇ ਅੱਗੇ ਵਧੇ ਆ। ਜਿੰਨੀਆਂ ਜਥੇਬੰਦੀਆਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜਿੰਨੇ ਮਹਾਂਪੁਰਸ਼ ਆ, ਉਹ ਸਭ ਤੋਂ ਅੱਗੇ। ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਨੇ ਵੀ ਲਗਾਤਾਰ ਜਿਹੜੀ ਆ ਆਪਣੀ ਲੰਗਰ ਦੀ ਸੇਵਾ ਕੀਤੀ ਆ। ਕਾਂਸ਼ੀ ਟੀਵੀ ਤੋਂ ਵੀ, ਬਾਹਰਲੇ ਦੇਸ਼ਾਂ ਵਿਦੇਸ਼ਾਂ ਤੋਂ ਹਰ ਇੱਕ ਬੰਦਾ ਇਹ ਚਾਹੁੰਦਾ ਵੀ ਆਪਾਂ ਸਮਾਜ ਦੀ ਨਹੀਂ ਗੱਲ ਕਰਨੀ, ਆਪਾਂ ਪੰਜਾਬ ਦੀ ਮਾਨਵਤਾ ਦੀ ਗੱਲ ਕਰਨੀ ਆ, ਵੀ ਸਾਰਿਆਂ ਵਾਸਤੇ ਅੱਗੇ ਵੱਧ ਕੇ ਆਪਾਂ ਇਹ ਹਿੱਸਾ ਪਾਈਏ। ਅੱਜ ਸੰਗੋਵਾਲ ਨੂੰ ਛੱਡ ਕੇ ਆਪਾਂ ਇੱਥੇ ਪਹੁੰਚੇ ਹਾਂ, ਜਿੱਥੇ ਮੇਰੇ ਬਹੁਤ ਸਤਿਕਾਰਯੋਗ ਭਾਈ ਹੋਣੀ ਨਾਲ ਸਾਰੇ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਦਿਨ ਰਾਤ, ਕਿਉਂਕਿ ਅਸੀਂ ਤਾਂ ਕੱਲ੍ਹ ਵੀ ਪਰਸੋਂ 2 ਦਿਨ ਆਏ ਆ ਤੇ ਭਾਜੀ ਉਹਨਾਂ ਦਾ ਅੱਜ ਗੱਲਬਾਤ ਹੋਈ ਵੀ ਰਾਤ ਨੂੰ ਲਗਾਤਾਰ ਰਾਤ ਨੂੰ 11-12 ਵਜੇ ਤੱਕ ਇੱਥੇ ਰਹਿੰਦੇ ਆ। ਉਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਤੇ ਵੀ ਜਿੱਥੇ ਬਾਬਾ ਸੀਚੇਵਾਲ ਵੀ ਗਏ ਸੀਗੇ, ਉੱਥੇ ਸਾਡੇ ਨਾਲ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜਿਹੜੇ ਪੰਜਾਬ ਪ੍ਰਧਾਨ ਐਕਟਰ ਸੰਤ ਮਹੰਤ ਰਾਮ ਜੀ ਮਹਾਰਾਜ ਸਾਡੇ ਨਾਲ ਸੀਗੇ। ਤੇ ਭਗਵਾਨ ਵਾਲਮੀਕ ਆਸ਼ਰਮ ਤੋਂ ਵੀ ਜਿਹੜੇ ਤੀਰਥ ਤੋਂ ਵੀ ਜਿਹੜੇ ਗੱਡੀਆਂ ਆਈਆਂ ਸੀ, ਉੱਥੇ ਥੋੜ੍ਹਾ ਜਿਹਾ ਵਿਵਾਦ ਜਿਹੜਾ ਆ ਸਾਡੇ ਮੀਡੀਆ ਦਾ ਦੱਸਣਾ, ਵਿਵਾਦ ਇੱਕ ਪੈਦਾ ਇਹ ਹੋਇਆ ਸੀ ਵੀ ਇੱਥੇ ਜਿਹੜੀਆਂ ਸੰਗਤਾਂ ਲੰਗਰ ਲੈ ਕੇ ਆਉਂਦੀਆਂ, ਸੋ ਉਹਨਾਂ ਨੂੰ ਚਾਹੀਦਾ ਸੀ, ਬਾਬਾ ਜੀ ਨੂੰ ਵੀ ਚਾਹੀਦਾ ਸੀ, ਉੱਥੇ ਦੀ ਜਿਹੜੀ ਮੈਨੇਜਮੈਂਟ ਹੈ, ਜਿਹੜੇ ਸਰਪੰਚ ਸਾਹਿਬ ਆ, ਉਹਨਾਂ ਨੂੰ ਵੀ ਗੱਲ ਕੀਤੀ ਭਾਜੀ। ਮੈਂ ਕਿਹਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਜਿਹੜਾ ਕੋਈ ਚਾਹੁੰਦਾ ਆਪਾਂ ਉਹਨੂੰ ਕਿਸ਼ਤੀ ਦੇ ਕੇ ਵੀ ਜਿਹੜਾ ਕੋਈ ਪਿੰਡ ਡੁੱਬੇ ਆ ਉਹਦੇ ਤੱਕ ਪਹੁੰਚ ਕਰ ਦੇਵੇ, ਉਹ ਆਪਣਾ ਜੋ ਸਮੱਗਰੀ ਲੈ ਕੇ ਆਇਆ, ਬੰਦੇ ਦੀ ਮਨਸ਼ਾ ਹੁੰਦੀ, ਕਿਉਂਕਿ ਜਿਹੜੇ ਬੰਦੇ ਬਾਹਰੋਂ ਪੈਸੇ ਭੇਜਦੇ ਆ ਉਹ ਕਹਿੰਦੇ ਭਾਈ ਵੀ ਕਿੱਥੇ ਤੁਸੀਂ ਦੇ ਕੇ ਆਏ ਹੋ, ਕਿਉਂਕਿ ਉਹ ਵੀਡੀਓ ਇੱਕ ਸੋਸ਼ਲ ਮੀਡੀਆ ਬਹੁਤ ਇਹ ਸਾਧਨ ਹੈ, ਕਿਉਂਕਿ ਜੇ ਸਾਨੂੰ ਕੋਈ ਲੱਖ ਦਿੰਦਾ, 50,000 ਦਿੰਦਾ ਤੇ ਉਹਦੀ ਸਮੱਗਰੀ ਆਪਾਂ ਕਿਸੇ ਤੱਕ ਪਹੁੰਚਾ ਦਈਏ, ਚੈਨਲ ਤਾਂ ਦੱਸ ਦਈਏ ਵੀ ਆਹ ਤੁਹਾਡਾ ਜਿਹੜਾ ਪੈਸੇ ਤੇ ਦਿੱਤੇ ਆ ਅਸੀਂ ਇੱਦਾਂ ਹੀ ਤੁਹਾਨੂੰ ਦੇ ਦਿੱਤੇ, ਕਿਉਂਕਿ ਉਹ ਕਹਿੰਦੇ ਵੀ ਸਾਰਾ ਸਮਾਨ ਸਾਡੇ ਕੋਲ ਰੱਖ ਦਿਓ। ਇਹ ਚੀਜ਼ 'ਤੇ ਸਰਪੰਚ ਸਾਹਿਬ ਨਾਲ ਬੜਾ ਇੱਕ ਬਹਿਸਬਾਜ਼ੀ ਜ਼ਿਆਦਾ ਹੋਈ, ਜੇ ਸੋਸ਼ਲ ਮੀਡੀਆ 'ਤੇ ਵੀ ਆਪਾਂ ਗੱਲ ਕੀਤੀ ਸੀ ਤੇ ਪਰ ਉਹਨਾਂ ਨੇ ਸਾਨੂੰ 4-5 ਘੰਟੇ ਬਾਅਦ ਸੰਤ ਸਮਾਜ ਨੂੰ ਵੀ ਨਹੀਂ ਕਿਸ਼ਤੀ ਦਿੱਤੀ ਨਾ ਕੋਈ ਦਿੱਤੀ, ਤੇ ਸਮਾਜ ਨੇ ਵੀ ਇੱਕ
ਅਸਲ ਦੇ ਵਿੱਚ ਭਾਜੀ ਇਹ ਜਿਹੜਾ ਆਪਾਂ ਇੱਕ ਤਾਂ ਸਰਕਾਰੀ ਅਮਲਾ ਕੰਮ ਕਰ ਰਿਹਾ, ਇੱਕ ਲੋਕ ਆਪਣੇ ਲੈਵਲ ਤੇ ਕੰਮ ਕਰ ਰਿਹਾ। ਇਹਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਮੈਨੇਜਮੈਂਟ ਦਾ ਕੰਮ ਹੈ ਮੈਨੂੰ ਲੱਗਦਾ ਉਹਦੇ ਵਿੱਚ ਕਾਫੀ ਵੱਡੇ ਵੱਡੇ ਪੱਧਰ ਤੇ ਘਾਟ ਆ।
ਮੈਨੇਜਮੈਂਟ ਦਾ ਇੱਦਾਂ ਦੇਖੋ, ਇੱਥੇ ਤੁਸੀਂ ਬੰਨ ਤੇ ਦੇਖ ਲਓ ਜਿੰਨੇ ਸਾਡੇ ਨਾਲ ਬਾਬਾ ਜੀ ਬੈਠੇ ਖੜੇ ਆ, ਇਹ ਆਪਣੇ ਡੇਰੇ ਤੋਂ ਲੰਗਰ ਪ੍ਰਥਾ ਚਲਾਈ ਜਾਂਦੇ ਆ, ਸਾਰਿਆਂ ਨੂੰ ਸਮਾਨ ਦਿੰਦੇ ਆ। ਹੋਰ ਜਿੰਨੀਆਂ ਵੀ ਪਿੰਡ ਦੇ ਲੋਕ ਆ, ਉਹ ਪੰਚਾਇਤ ਹੋਵੇ ਚਾਹੇ ਜਿਹੜੇ ਸੋਸ਼ਲ ਵਰਕਰ ਹੋਣ, ਉਹ ਸਾਰੇ ਖੜੇ ਆ। ਪਰ ਤੁਸੀਂ ਦੇਖ ਲਓ ਵੀ ਇੱਥੋਂ ਲੈ ਕੇ ਬੰਨ ਤੱਕ ਦੇਖ ਲਓ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਚਾਹੀਦਾ ਵੀ, ਕਿਉਂਕਿ ਜੇ ਆਪਾਂ ਸਰਕਾਰੀ ਮੁਲਾਜ਼ਮ ਕੋਈ ਲਾਇਆ ਤੇ ਇੱਥੇ ਦੇ ਤਹਿਸੀਲਦਾਰ, SDM, ਕੋਈ ADC, ਕੋਈ ਤਾਂ ਰੈਂਕ ਦਾ ਬੰਦਾ ਇੱਥੇ ਹੋਵੇ। ਇਹੀ ਚੀਜ਼ ਉੱਥੇ ਆਪਣੇ ਸੁਲਤਾਨਪੁਰ ਲੋਧੀ ਵੀ ਗੱਲ ਹੋਈ, ਜਦੋਂ DC ਸਾਹਿਬ ਨੂੰ ਕਿਹਾ ਬਈ ਇੱਕ ਤੁਸੀਂ ਸਰਕਾਰੀ ਚੀਜ਼ ਤਾਂ ਦੇ ਦਿੱਤੀ, ਬੋਰਡ ਕਿਸ਼ਤੀਆਂ ਦੇ ਦਿੱਤੀਆਂ, ਉਹ 'ਚ ਬੈਠੂ ਕੌਣ? ਬਹਿੰਦਾ ਉਹ ਆ ਜਿਹੜਾ ਸੈਲੀਬ੍ਰਿਟੀ ਆ, ਜਿਹੜਾ ਕੋਈ ਸੈਲੀਬ੍ਰਿਟੀ ਆ, ਜਿਹੜਾ ਕੋਈ ਜਿਸ ਦੀ ਪਹੁੰਚ ਹੈਗੀ, ਜਿਹੜਾ ਬੰਦਾ ਫੋਨ ਕਰ ਦਿੰਦਾ ਉਹੀ ਬੰਦਾ ਬਹਿ ਕੇ ਆਰਾਮ ਨਾਲ ਟੌਰਨ ਜਾਂਦਾ। ਜੇ ਕੋਈ ਆਮ ਜਿਹੜਾ ਚਾਹੁੰਦਾ ਵੀ ਮੈਂ ਸੇਵਾ ਕਰ ਸਕਾਂ, ਉਹਨੂੰ ਉਹ ਕਹਿੰਦੇ ਵੀ ਨਹੀਂ ਜਾ ਤੂੰ ਇਕੱਲਾ ਚੱਲ ਜਾ। ਇਕੱਲਾ ਬੰਦਾ ਕੀ ਕਰੂਗਾ? ਜਿਹੜਾ ਬੰਦਾ 40-50 ਬੰਦੇ ਨਾਲ ਲੈ ਕੇ ਆਇਆ। ਇਹ ਚੀਜ਼ ਹੋਣੀ ਚਾਹੀਦੀ। ਇਹ ਕੰਟਰੋਲ ਜਿਹੜਾ ਆ ਸਰਕਾਰ ਦੇ ਜਿਹੜੀ ਇਹ ਚੀਜ਼ ਤੋਂ ਮੈਂ ਦੇਖੀ ਆ, DC ਸਾਹਿਬ ਹੋਵੇ, ਉਹਨਾਂ ਦੇ ਕੰਟਰੋਲ ਜਿਹੜਾ ਕਰਨਾ ਚਾਹੀਦਾ, ਉਹ ਚੀਜ਼ ਨਹੀਂ ਬਣੀ। ਹੁਣ ਇੱਥੇ ਜਿਹੜੇ ਆਪਣੇ ਨਰੇਗਾ ਦੀਆਂ ਬੀਬੀਆਂ ਲੱਗੀਆਂ, ਮੈਂ ਇੱਥੇ ਭਾਈ ਦਾ ਨਾਲ ਜਾ ਕੇ ਆਇਆ, ਉੱਥੇ ਤੋਂ 400-500 ਬੀਬੀ ਆ ਵਿਚਾਰੀ ਲੱਗੀ ਜ਼ਰੂਰ ਆ, ਪਰ ਜੇ ਕਰੀਏ ਵੀ ਇੱਥੇ ਸਿਸਟਮ ਜੇ ਬੰਨ ਲਾਉਣਾ, ਇਹ ਤਾਂ ਉਹੀ ਬੰਦਾ ਲਾ ਸਕਦਾ ਜਿਹਨੂੰ ਨੌਲੇਜ ਹੋਵੇ, ਸਰਕਾਰੀ ਬੰਦਾ ਇੱਥੇ ਨੁਮਾਇੰਦਾ ਖੜਾ ਹੋਵੇ, ਜਿਹੜਾ ਕੋਈ ਇੰਜੀਨੀਅਰ ਹੋਵੇ, ਦੱਸ ਸਕੇ ਵੀ ਆਪਾਂ ਕਿੱਦਾਂ ਕਰਨਾ। ਹੁਣ ਸੰਗਤ ਨੇ ਤਾਂ ਜਿੱਦਾਂ ਦੀ ਕਹੋਗੇ ਉਹਨਾਂ ਨੇ ਤਾਂ ਆਪਣਾ ਕਾਰਜ ਕਰੀ ਜਾਣਾ, ਤੇ ਮਹਾਂਪੁਰਸ਼ਾਂ ਨੇ ਜਿਹੜਾ ਉਹਨਾਂ ਦਾ ਆਪਣਾ ਸਿਸਟਮ ਚੱਲਦਾ, ਲੰਗਰ ਬੜਾ ਸਾਰਾ ਦੇਈ ਜਾਂਦੇ ਆ ਲੋਕਾਂ ਨੂੰ, ਕੋਈ ਘਾਟ ਨਹੀਂ ਪੰਜਾਬ ਦੇ ਅੱਗੇ। ਆ ਜਿਹੜੀਆਂ ਡਿਬੇਟਾਂ ਵੀ ਚੱਲਦੀਆਂ ਆ, ਇੱਕ ਦੂਜੇ ਨੂੰ ਜਾਤ ਪਾਤ ਲੜਾਉਂਦੀਆਂ, ਇਹ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਨੂੰ ਇੱਥੇ ਜਾਤ ਪਾਤ ਦੀ ਨਹੀਂ ਲੋੜ, ਇੱਥੇ ਤਾਂ ਬੰਦੇ ਨੂੰ ਜਾਨ ਬਚਾਉਣ ਦੀ ਲੋੜ ਹੈ।
ਬਿਲਕੁਲ, ਇੱਥੇ ਜਿਹੜਾ
ਹੁਣ ਤਾਂ ਇਹ ਤੁਸੀਂ ਪਾਣੀ ਪਿੱਛੇ ਦੇਖ ਲਓ, ਬੰਦੇ ਨੇ ਤਾਂ ਆਪਣੀ ਜਾਨ ਬਚਾਉਣੀ ਕਿ ਇਹ ਕਹੀਏ ਵੀ ਮੈਂ SC ਹਾਂ, BC ਹਾਂ, ਜਨਰਲ, ਇੱਥੇ ਕੋਈ ਚੀਜ਼ ਨਹੀਂ। ਆਪਣਾ ਤਾਂ ਲੋਕੀ ਕਹਿੰਦੇ ਯਾਰ ਆਪਣਾ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਹੀ ਅੱਗੇ ਹੁੰਦਾ। ਅੱਜ ਦੀ ਦੇਖ ਲਓ, ਅੱਜ ਪੰਜਾਬ ਦੇ ਉੱਪਰ ਨੌਬਤ ਪਈ ਆ, ਕਿੰਨੇ ਆਗੂ ਜਿਹੜੇ ਆ 5 ਕਰੋੜ, ਕੋਈ 6 ਕਰੋੜ, ਕੋਈ 10 ਕਰੋੜ ਪੈਸੇ ਫੰਡ ਦੇਈ ਜਾਂਦਾ, ਪਰ ਉਹ ਲੱਗਦਾ ਕਿੱਥੇ? ਇੰਨਾ ਮਿਲੀਅਨ ਜਿਹੜੇ ਇੱਕ ਆਪਣੇ ਰੇਡੀਓ ਚੈਨਲ ਦੇ ਉੱਪਰ ਦੱਸਿਆ ਉਹਨਾਂ ਨੇ ਵੀ 1 ਮਿਲੀਅਨ ਤੋਂ ਉੱਪਰ ਜਿਹੜੇ ਪੈਸੇ ਆ ਉਹਨਾਂ ਨੇ ਇਕੱਠੇ ਕੀਤੇ ਆ। ਕੋਈ ਸਿਸਟਮ ਵੀ 5 ਵੀ ਉਹ ਸਿਸਟਮ ਤਾਂ ਹੋਵੇ ਨਾ, ਇੱਥੇ ਪੂਰਾ ਸਿਸਟਮ ਹੋਣਾ ਚਾਹੀਦਾ, ਲੋਕਾਂ ਤੱਕ ਆਪ ਸਰਕਾਰ ਪਹੁੰਚ ਕਰੇ, ਜਿਹੜੇ ਨੁਮਾਇੰਦੇ ਜਾਂ ਕਿਸੇ ਨਹੀਂ ਕਰ ਸਕਦੇ, ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਚਾਹੇ ਅਕਾਲੀ ਦਲ ਪਾਰਟੀ ਆ, ਬਸਪਾ ਪਾਰਟੀ ਆ, ਬੀਜੇ ਪਾਰਟੀ ਆ, ਨਹੀਂ ਉਹਨਾਂ ਨੂੰ ਦੇਣਾ, ਤੇ ਜਿਹੜੇ ਮੈਂ ਆਪਣੀ ਬੰਦੀਆਂ ਆਗੂ ਸਾਹਿਬਾਨ, ਪਿੰਡਾਂ ਦੇ ਸਰਪੰਚ, ਪੰਚ ਆ, ਸਾਬਕੇ ਪੰਚ ਆ, ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇਣ ਵੀ ਆਹ ਆਹ ਪਿੰਡ 'ਚ ਤੁਸੀਂ ਸਾਂਭੋ ਵੀ ਆਹ ਚੀਜ਼ ਹੈ।
5 ਮਿਲੀਅਨ ਤੋਂ 5 ਮਿਲੀਅਨ ਤੋਂ ਉੱਪਰ ਹੈ। ਬਿਲਕੁਲ ਬਿਲਕੁਲ
ਪਰ ਉਹ ਚੀਜ਼ ਜਿਹੜੀ ਆ ਦੇਖਣ ਨੂੰ ਨਹੀਂ ਮਿਲਦੀ। ਆ ਤਾਂ ਸਿਰਫ ਪੰਜਾਬ ਹੀ ਜਿਹੜਾ ਗੁਰੂਆਂ ਨੇ ਜੋ ਸਾਨੂੰ ਕਿਹਾ ਆ ਦੇਸ਼, ਉਹਦੇ ਆਧਾਰ 'ਤੇ ਲੋਕੀ ਸੇਵਾ ਕਰੀ ਜਾਂਦੇ ਆ। ਬਾਕੀ ਮੈਂ ਤਾਂ ਭਾਈ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਥੇ ਆਪਣੇ ਹਲਕੇ ਦੇ ਵਿੱਚ, ਕਿਉਂਕਿ ਬੰਦਾ ਦੇਖੋ ਅੱਜ ਜੇ ਇਹ ਕੰਮ ਕਰਨਗੇ ਤਾਂ ਲੋਕੀ ਕਹੋਗੇ ਵਧੀਆ। ਅੱਜ ਜਿਹੜਾ ਪਾਰਟੀ ਦਾ ਬੰਦਾ ਵੀ ਕੋਈ ਵੀ ਸੇਵਾ ਕਰਦਾ, ਲੋਕੀ ਉਹਨੂੰ ਪਸੰਦ ਕਰਦੇ ਸੋਸ਼ਲ ਮੀਡੀਆ ਦੇ ਉੱਪਰ। ਜਿਹੜਾ ਵਿਚਾਰਾ ਘਰੇ ਬੈਠਾ ਏਸੀ 'ਚ ਰਹਿਣਾ, ਜਿਹੜਾ ਬਾਹਰ ਨਿਕਲੇ ਗਰਮੀ ਲੱਗਦੀ ਹੈ ਜੀ ਮੈਂ ਅੰਦਰ ਫੇਰ ਚੱਲ ਜਾਵਾਂ, ਉਹ ਬੰਦਾ ਕਾਮਯਾਬ ਨਹੀਂ ਹੁੰਦਾ। ਇੱਥੇ ਤਾਂ ਉਹੀ ਕਾਮਯਾਬ ਆ ਜਿਹੜਾ ਗਰਾਊਂਡ ਲੈਵਲ ਦੇ ਉੱਪਰ ਸਮਾਜ ਨੂੰ ਅੱਗੇ ਜਾਤ ਪਾਤ ਨੂੰ ਖਤਮ ਕਰੇ। ਅਸੀਂ ਤਾਂ ਉਹਦੀ ਸਪੋਰਟ ਕਰਾਂਗੇ। ਜਿਹੜਾ ਫਿਰ ਇਹ ਨਾ ਕਹੇ ਵੀ ਇਹ ਰਵਿਦਾਸੀਆ ਸਿੱਖ ਆ, ਇਹ ਮਜ਼੍ਹਬੀ ਸਿੱਖ ਆ, ਆਪਾਂ ਤਾਂ ਸਾਰੇ ਗੁਰੂ ਦੇ ਸਿੱਖ ਆ, ਬਿਲਕੁਲ, ਸਾਰੇ ਇੱਕ ਸਮਾਨ ਹੋਣੇ ਚਾਹੀਦੇ ਆ। ਇਸੇ ਕਰਕੇ ਡੇਰਾ ਸੱਚਖੰਡ ਬੱਲਾਂ ਦੇ ਮਹਾਰਾਜ ਦੇ ਜਿਹੜੀ ਗੱਦੀ ਨਸ਼ੀਨ ਸੀ ਉਹ ਵੀ ਗੱਲ ਕਰਦੇ ਆ ਵੀ ਆਪਾਂ ਸਾਰਿਆਂ ਨੂੰ ਸਮਾਨ ਰੱਖਣਾ। ਪਰ ਪੰਜਾਬ ਨੂੰ ਮੈਂ ਤਾਂ ਫੇਰ ਅਪੀਲ ਕਰਦਾ, ਗੁਰੂਆਂ ਨੂੰ ਵੀ ਕਰਦਾ, ਸੰਤ ਸਮਾਜ ਨੂੰ ਵੀ ਕਰਦਾ, ਹਰ ਪਾਰਟੀ ਨੂੰ ਵੀ ਕਰਦਾ ਕਿ ਸਾਨੂੰ ਵੰਡੀ ਨਾ ਪਾਈਏ, ਆਪਾਂ ਸਾਰਿਆਂ ਨੂੰ ਇੱਕ ਸਮਾਨ ਲੈ ਕੇ ਚੱਲੀਏ।
ਇੱਥੇ ਆਪਾਂ ਹੁਣ ਇਸ ਵੇਲੇ ਮੌਜੂਦਾ ਦੇਖ ਰਹੇ ਹਾਂ ਵੀ ਚਲੋ ਕੰਮ ਚੱਲਦੇ ਪਿਆ, ਪਰ ਲੱਗਦਾ ਨਹੀਂ ਹੁਣ ਇੱਥੇ ਲੋਕਲ ਜਦੋਂ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਦੱਸਦੇ ਪਏ ਅੱਗੇ ਪੁਰਾਣੇ ਵੇਲਿਆਂ ਦੇ ਵਿੱਚ ਜਿਹੜਾ ਹੈ ਬੰਨਾਂ ਦੀ ਮੁਰੰਮਤ ਦੇ ਜਿਹੜੇ ਮਜ਼ਬੂਤ ਏਰੀਆ ਹੁੰਦਾ ਸੀ, ਅਪ੍ਰੈਲ ਮਾਰਚ ਤੋਂ ਲੈ ਕੇ ਕੰਮ ਸ਼ੁਰੂ ਹੋ ਜਾਂਦਾ ਸੀ। ਪਰ ਹੁਣ ਜਿਹੜਾ ਸਮਾਂ ਚੱਲਦਾ ਇਹਦੇ ਵਿੱਚ ਇਹੋ ਜਿਹਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ। ਫੰਡਾਂ ਦੀ ਜ਼ਰੂਰ ਪਤਾ ਲੱਗਦਾ ਫੰਡ ਰਿਲੀਜ਼ ਕੀਤੇ ਜਾਂਦੇ ਆ, ਪਰ ਉਹ ਲੱਗਦੇ ਕਿੱਥੇ ਇਹ ਕਿਉਂ ਨਹੀਂ ਸਾਹਮਣੇ ਆ ਰਿਹਾ।
ਦੇਖੋ ਜਿੱਦਾਂ ਹੁਣ
95 ਬਣਾਈ ਸੀ ਅਟਵਾਲ ਸਾਹਿਬ ਨੇ,
2-3 ਸਾਲ ਹੋ ਗਏ, ਸਰਕਾਰ ਦਾ ਫਰਜ਼ ਬਣਦਾ ਸੀ ਵੀ ਜਦੋਂ ਵੀ ਆਹ ਸਫਾਈ ਕਰੀਏ ਆਲੇ ਦੁਆਲੇ ਜਿਹੜੀ ਚੀਜ਼ ਆ, ਜਦੋਂ ਹੁਣ ਆ ਪਤਾ ਲੱਗ ਗਿਆ, ਹੁਣ ਇਸ ਤੋਂ ਬਾਅਦ ਵੀ ਅਗਲੇ ਸਾਲ ਦੇਖ ਲਿਓ, ਗੌਰ ਹੀ ਨਹੀਂ ਕਰਨਾ ਕਿਸੇ ਨੇ।
23 ਵਿੱਚ ਆਇਆ
ਉਹ ਜਦੋਂ ਆ ਜਾਵੇ ਤਾਂ ਕਹਿੰਦੇ।
ਬਿਲਕੁਲ ਇਸੇ ਦਰਿਆ ਦੇ ਭਾਜੀ ਦੂਸਰੇ ਪਾਸੇ ਜਿਹੜਾ ਲੁਧਿਆਣੇ ਵਾਲੀ ਸਾਈਡ ਆ, ਪੱਕੀ ਬੰਨ ਪਹਿਲਾਂ ਤਾਂ 15-20 ਕਿਲੋਮੀਟਰ ਦੀ ਬਣੀ ਹੋਆ, ਕਾਫੀ ਹੱਦ ਉੱਚਾ ਹੈ ਉਹਦਾ ਜਿਹੜਾ ਬੰਨ, ਇਹ ਬੰਨ ਦੇ ਉੱਪਰ ਪੱਕੀ ਸੜਕ ਬਣੀ ਆ। ਇੱਥੇ ਹੁਣ ਤੱਕ ਆਪਾਂ ਨੂੰ ਕਿੰਨਾ ਕੁ ਮੁਸ਼ੱਕਤ ਕਰਨੀ ਪੈਂਦੀ ਵੀ ਆਮ ਤੌਰ ਤੇ ਆਏ ਹੋਣੇ
ਮੈਂ ਤਾਂ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ ਭਾਜੀ ਇਹ ਬੇਨਤੀ ਕਰਦਾ ਵੀ ਜਿੰਨਾ ਪੈਸਾ ਲੋਕਾਂ ਨੇ ਦੇ ਦਿੱਤਾ ਆ, ਜੇ ਉਨਾ ਹੀ ਪੈਸਾ ਆਪਾਂ ਲਾ ਦਈਏ ਨਾ, ਤੇ ਆਉਣ ਵਾਲੇ 40-50 ਸਾਲਾਂ ਤੱਕ ਇਦਾਂ ਦੀ ਕੋਈ ਸਮੱਸਿਆ ਨਹੀਂ ਹੋਣੀ ਜੇਕਰ ਇਹ ਪੈਸਾ ਸਾਰਾ ਪੰਜਾਬ ਦੇ ਉੱਪਰ ਲੱਗ ਜਾਵੇ। ਜੇਕਰ ਨਹੀਂ ਲਾਉਂਗੇ ਅਗਲੇ ਸਾਲ ਫੇਰ ਆਪਾਂ ਉਡੀਕਦੇ ਹਾਂ, ਆਪਾਂ ਤਾਂ ਉਡੀਕਦੇ ਹਾਂ ਵੀ ਹੜ੍ਹ ਆਵੇ, ਅਸੀਂ ਇਕੱਠੇ ਹੋਈਏ, ਫੰਡ ਇਕੱਠਾ ਕਰੀਏ। ਇੱਦਾਂ ਨਹੀਂ ਵੀ ਜਿੰਨਾ ਪੈਸਾ ਆਇਆ ਉਹ ਲਾਓ ਤਾਂ ਇਹ ਤਾਂ ਦਿਸੇ ਤਾਂ ਸਹੀ ਅਮਲੇ ਵਿੱਚ, ਸਰਕਾਰੀ ਅਮਲੇ ਦੇ ਵਿੱਚ। ਤੇ ਮੈਂ ਤਾਂ ਦੇਖ ਲਓ ਤੁਸੀਂ ਹੁਣ ਡੀਸੀ ਸਾਹਿਬ ਰਾਤ ਨੂੰ ਤਾਂ ਆ ਜਾਂਦੇ ਆ, ਦੇਖ ਲੈਂਦੇ ਆ ਵੀ ਠੀਕ ਆ, ਪਰ ਗੱਲ ਤਾਂ ਇਹ ਆ ਵੀ ਹੁਣ ਜਿਹੜੇ ਫੌਜੀ ਭਰਾ ਆ ਉਹ ਮਿਹਨਤ ਕਰਨ ਲੱਗੇ ਆ। ਪਿੰਡ ਦੇ ਲੋਕ ਸਾਰੇ ਆਲੇ ਦੁਆਲੇ ਮੈਂ ਜਿੰਨੇ ਦੇਖੇ ਆ, ਕੋਈ ਸਰਕਾਰੀ ਤਾਂ ਨਹੀਂ ਜਾਂਦਾ, ਪਿੰਡ ਦੇ ਲੋਕ ਹੀ ਅੱਗੇ ਆਏ ਆ, ਜਿਹੜੇ ਵਿਚਾਰੇ ਆਪਣੇ ਆਪ ਨੂੰ ਦੂਜੇ ਗੁਰੂ ਆ, ਸਾਰੇ ਡੇਰੇ ਵਾਲੇ ਮਹਾਂਪੁਰਸ਼ ਅੱਗੇ ਆਏ ਆ। ਪਰ ਜੋ ਚੀਜ਼ ਹੋਣੀ ਚਾਹੀਦੀ, ਜਿਹੜੀ ਗੱਲ ਆ ਵੀ ਜਿਹਨਾਂ ਨੇ ਹੁਣ ਆਹ ਯੁਵਰਾਜ ਸਿੰਘ ਨੇ ਇੱਕ ਪੋਸਟ ਪਾਈ ਸੀ, ਉਹਨੂੰ ਮੈਂ ਫੇਸਬੁੱਕ 'ਤੇ ਪਾਇਆ ਵੀ 600 ਟਰੈਕਟਰ ਜਿਹੜੇ ਆ, ਉਹ ਕਹਿੰਦੇ ਜੇ ਅਸੀਂ 600 ਟਰੈਕਟਰ ਦੇਣੇ ਆ, ਪਰ ਉਹ ਦਿੱਤੇ ਕਿਹਨੂੰ ਜਾਣਗੇ ਵੀ ਜਿਹੜਾ ਲੋੜਵੰਦ ਜਾਂ ਹੋ ਰਿਹਾ। ਹੁਣ ਕਾਰਜ ਚੱਲਦੇ ਆ, ਆਹ ਕਾਰਜ ਚੱਲਦਾ, ਲੋੜ ਤਾਂ ਇੱਥੇ ਦੇਣ ਦੀ, ਜਦੋਂ ਕੰਮ ਹੀ ਖਤਮ ਹੋ ਗਿਆ ਉਸ ਤੋਂ ਬਾਅਦ ਦੇਣ ਦਾ ਕੋਈ ਫਾਇਦਾ ਨਹੀਂ।
ਅਸਲ 'ਚ
ਜਦੋਂ ਕਾਰਜ ਚੱਲਦਾ ਉੱਥੇ ਚੀਜ਼ਾਂ ਮੈਂ ਫੇਰ ਕਹਿੰਦਾ ਵੀ ਉਸੇ ਵੇਲੇ ਦੇ ਦੇਣੀ ਚਾਹੀਦੀਆਂ ਜਿਹੜਾ ਅਸੀਂ ਸਰਕਾਰ ਦੇ ਫੰਡ ਵਿੱਚ ਪਾਉਂਦੇ ਆ। ਜਿਹੜੇ ਜਿਹੜੇ ਪਿੰਡ ਦੇ ਵਿੱਚ ਦੇਖਿਆ ਉਹ ਜਿਹੜੇ ਸੈਲੀਬ੍ਰਿਟੀ ਬੰਦੇ ਆ ਇੱਥੇ 50-50 ਪਿੰਡ ਅਡੋਪਟ ਕਰ ਲੈਣ, ਮੈਂ ਕਿਹਾ ਸਮੱਸਿਆ ਆਵੇ ਨਾ, ਉਹ ਸਿੱਧਾ ਹੀ ਪੈਸਾ ਫੰਡ ਦੇਣੇ ਚਾਹੀਦਾ।
ਸਮੱਸਿਆ ਆਵੇ ਨਾ,
ਜਿੱਦਾਂ ਜਲੰਧਰ ਦੇ ਡੀਸੀ ਸਾਹਿਬ ਹੈ, ਕਿਸੇ ਵੀ ਜ਼ਿਲ੍ਹੇ ਦੇ ਡੀਸੀ ਹੈਗੇ ਆ, ਉਹਨਾਂ ਚਾਹੀਦਾ ਨੇ ਜਿਹੜੇ ਹੁਣ ਇਹਦੇ ਸੇਵਾਵਾਂ ਚੱਲਦੀਆਂ ਪਈਆਂ, ਰਾਹਤ ਕਾਰਜ, ਬਚਾਓ ਕਾਰਜ ਚੱਲਦੇ ਆ, ਉਹਨਾਂ ਨੂੰ ਕੋਈ ਮੀਟਿੰਗ ਲੈ ਕੇ ਡਿਊਟੀਆਂ ਦੀ ਆਪਾਂ ਡਿਸਟ੍ਰੀਬਿਊਟ ਕਰ ਲਈਏ, ਕਿੱਥੇ ਕਿੱਥੇ ਕੀ ਫੰਡ ਦੀ ਲੋੜ ਹੈਗੀ ਆ, ਚਾਹੇ ਇਹੋ ਜਿਹਾ ਕੋਈ ਜਿਹੜਾ ਸਰਕਾਰ ਔਰ ਲੋਕਾਂ ਦੇ ਦਰਮਿਆਨ ਕੋਈ ਆਪਣੇ ਜਿਹੜਾ ਜੋੜਨ ਦੀ ਕੋਈ ਕੜੀ, ਉਹ ਨਹੀਂ ਸਾਹਮਣੇ ਆ ਰਹੀ।
ਸਿਸਟਮ ਹੀ ਹੈ ਨਹੀਂ।
ਗੈਪ ਜਿਹੜਾ ਕਮਿਊਨੀਕੇਸ਼ਨ ਗੈਪ ਹੀ ਕਹਿੰਦੇ ਆ, ਡੀਸੀ ਸਾਹਿਬ ਤੇ ਜਿਹੜਾ ਸੰਗਤ ਆ, ਲੋਕਾਂ ਦੇ ਵਿੱਚ ਗੈਪ ਜ਼ਿਆਦਾ। ਹੁਣ ਤੁਸੀਂ ਅਸੀਂ ਜੇ ਆਪਾਂ ਗੱਲ ਕਰ ਲਈਏ, ਚਲੋ ਮੈਂ ਫੋਨ ਕਰ ਲੂੰ, ਸਾਡਾ ਫੋਨ ਚੁੱਕ ਲੂ, ਪਰ ਜਿਹੜੇ ਆਮ ਲੋਕ ਆ, ਜਿਹੜੇ ਵਿਚਾਰੇ ਫਸੇ ਆ, ਜਿਹੜੇ ਡੁੱਬ ਗਏ, ਉਹ ਡੀਸੀ ਨੂੰ ਫੋਨ ਕਰ ਸਕਦੇ, ਉਹ ਡੀਜੀਪੀ ਨੂੰ ਕਰ ਸਕਦੇ, ਉਹ ਕਿਸੇ ਸਰਕਾਰ ਦੇ ਅਧਿਕਾਰੀ ਨੂੰ ਕਿਸੇ ਨੇ ਫੋਨ ਚੁੱਕਣਾ ਨਹੀਂ।
ਉਹ ਕਿੱਥੇ ਜਾਣ?
ਗੱਲ ਫਿਰ ਹੁੰਦੀ ਆ ਵੀ ਜਿਨ੍ਹਾਂ ਦੀ।
ਮੈਂ ਭਾਈ ਤੁਹਾਨੂੰ ਗੱਲ ਕਰਨੀ ਚਾਹੁੰਦਾ ਡੀਸੀ ਸਾਹਿਬ ਦਾ ਬਹੁਤ ਵਧੀਆ ਸਾਧਨ ਇੱਕ ਲੰਬੜਦਾਰ ਆ, ਡੀਸੀ ਨੇ ਅਪਾਇੰਟ ਕੀਤੇ ਕੱਲੇ ਕੱਲੇ ਪਿੰਡ 'ਚ।
ਹਾਂਜੀ ਹਾਂਜੀ,
ਉਹ ਲੰਬੜਦਾਰ ਆਪਣਾ ਪੁੱਛਣ ਵੀ 10 10 ਵਜੇ ਕਿੱਥੇ ਨੁਕਸਾਨ ਹੋਇਆ, ਕਿਹਦੇ ਘਰ ਦਾ ਹੋਇਆ, ਸਮਾਨ ਪਹੁੰਚਦਾ ਕਰ ਦੇਣ। ਲੰਬੜਦਾਰ ਡੀਸੀ ਨੇ ਬਣਾਇਆ, ਸਭ ਤੋਂ ਸੌਖਾ ਕੰਮ ਹੈ। ਉਹਨੂੰ ਲੰਬੜਦਾਰ ਨੂੰ ਫੋਨ ਕਰਕੇ ਦੱਸੋ ਜੀ ਮੀਟਿੰਗ ਲਾਵੇ, ਤੇਰੇ ਪਿੰਡ ਕੀ ਨੁਕਸਾਨ ਹੋਇਆ, ਉਹ ਦੱਸ ਦੇਣਾ, ਉੱਥੇ ਸਮਾਨ ਭੇਜ ਦੇਵੇ। ਪਰ ਪੁੱਛਦਾ ਹੀ ਕੋਈ ਨਹੀਂ।
ਹੁਣ ਆਪਾਂ ਜਿੱਦਾਂ ਹੁਣ ਬਹੁਤ ਸਾਰੇ, ਕਿਉਂਕਿ ਆਪਾਂ ਇੱਥੇ ਜਿਹੜੇ ਪੰਜਾਬ ਬੈਠੇ ਆ ਉਹ ਤਾਂ ਚਲੋ ਸਾਹਮਣੇ ਅੱਖਾਂ ਦੇਖ ਰਹੇ ਆ ਨਾ, ਖਬਰਾਂ ਮਿਲਦੀਆਂ, ਪਰ ਜਿਹੜੇ ਸਾਡੇ ਬੱਚੇ ਹੈਗੇ ਆ, ਭਰਾ ਆ, ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੀਆਂ ਹੈਗੀਆਂ, ਵਿਦੇਸ਼ਾਂ ਵਿੱਚ ਬੈਠੇ ਆ, ਜਦੋਂ ਪੰਜਾਬ 'ਚ ਇੱਦਾਂ ਦੀ ਕੋਈ ਵੀ ਬਿਪਤਾ ਪੈਂਦੀ ਹੈ ਤਾਂ ਉਹ ਦੂਰ ਬੈਠੇ ਬੜੇ ਝੂਰਦੇ ਆ ਵੀ ਸਾਡੇ ਪੰਜਾਬ 'ਚ ਆਹ ਹੋ ਗਿਆ। ਉਹ ਹਰੇਕ ਦਾ ਇਹ ਹੀਲਾ ਹੁੰਦਾ ਵੀ ਚਲੋ ਜਿੰਨੀ ਵੀ ਹੈਲਪ ਕਰੀਏ ਕਰ ਸਕੀਏ, ਪਰ ਇਹੋ ਜਿਹੜੇ ਮਿਸਮੈਨੇਜਮੈਂਟ ਜਾਂ ਪ੍ਰਬੰਧਾਂ ਦੀ ਘਾਟ ਹੈਗੀ ਆ, ਉਹ ਹੁਣ ਕਿਹੋ ਜਿਹੇ ਤਰੀਕੇ ਦੇ ਨਾਲ ਕਿਹਦੇ ਨਾਲ ਜਿਹੜਾ ਰਾਬਤਾ ਕਰ ਸਕਦੇ, ਕਿਉਂਕਿ ਇਹ ਜਿਹੜੇ ਰਾਹਤ ਕਾਰਜ ਆ ਇੱਕ ਦੋ ਦਿਨ ਨਹੀਂ, ਇਹ ਉਹ ਮਹੀਨਿਆਂ ਬੱਧੀ ਚੱਲਣੇ,
ਦੇਖੋ ਅੱਜ ਤਾਂ ਇੱਥੇ ਪਾਣੀ ਤੁਸੀਂ ਦੇਖਦੇ ਹੋ, ਇਹ 15 ਦਿਨ ਬਾਅਦ, 20 ਦਿਨ ਬਾਅਦ, ਚਾਹੇ ਮਹੀਨੇ ਬਾਅਦ ਜਦੋਂ ਥੱਲੇ ਆ ਗਿਆ, ਜਦੋਂ ਜਿਹੜੇ ਘਰਾਂ ਦੇ ਵਿੱਚ ਡੁੱਬੇ ਆ, ਜਦੋਂ ਚੀਜ਼ ਜਾਣੀ ਆ, ਜਿਹੜੀਆਂ ਪਸ਼ੂ ਵਿਚਾਰੇ ਇੰਨੇ ਜਿਹੜੇ ਹੱਤਿਆ ਹੋ ਗਈ ਆ, ਮਰ ਗਏ, ਉਸ ਤੋਂ ਬਾਅਦ ਜਿਹੜੀ ਬਿਮਾਰੀ ਫੈਲਣੀ ਉਹਦਾ ਇਲਾਜ ਕੌਣ ਕਰੂ?
ਥੱਲੇ ਆ ਜਾਣਾ।
ਉਹ ਵੀ ਆਪਾਂ ਨੂੰ ਗੌਰ ਕਰਨਾ ਚਾਹੀਦਾ। ਜਿਹੜੇ ਹੁਣ ਕਰ ਸਕਦੇ, ਇਹ ਤਾਂ ਹੱਦ ਨਾਲੋਂ ਵੱਧ ਪੈਸਾ ਪੰਜਾਬ ਦੇ ਵਿੱਚ ਇਹ ਲੋਕਾਂ ਨੇ ਦੇ ਦਿੱਤਾ, ਪਰ ਪ੍ਰੋਪਰ ਤਰੀਕੇ ਨਾਲ ਲੱਗਣਾ ਜ਼ਰੂਰੀ ਹੈ। ਸੋ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ, ਇਹਨਾਂ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜੇ ਲੋਕ ਤੁਸੀਂ ਨੁਮਾਇੰਦੇ ਚੁਣੇ ਆ, ਇੱਥੇ ਹਲਕਾ ਇੰਚਾਰਜ ਆ, ਇੱਥੇ ਪੰਚਾਇਤਾਂ ਬਣਾਈਆਂ ਆ, ਆਪਣੇ ਚੇਅਰਮੈਨ ਕਿੰਨੇ ਬਣ ਗਏ, ਸਾਰਿਆਂ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਲਾ ਕੇ ਡਿਟੇਲ ਬਣਾ ਕੇ ਸਰਕਾਰ ਨੂੰ ਦੇਣੀ ਚਾਹੀਦੀ ਆ, ਤਾਂ ਜੋ ਜਲਦੀ ਇਹ ਹੋ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖਣਾ ਚਾਹੀਦਾ, ਜਿਹੜੇ ਲੋਕ ਹੁਣ ਜਿਹਨਾਂ ਦੇ ਮਕਾਨ ਆ, ਉਹਨਾਂ ਵਾਸਤੇ ਪਾਲਿਸੀ ਕੋਈ ਬਣੀ ਨਹੀਂ ਤੱਕ ਵੀ ਮਕਾਨ ਬਣਾ ਕੇ ਦਊਂਗੇ ਕਿ ਨਹੀਂ ਦਊਂਗੇ, ਕੋਈ ਸਮੱਗਰੀ ਦੇਵਾਂਗੇ, ਕੀ ਦੇਵਾਂਗੇ, ਉਹ ਉਹਨਾਂ ਵਿਚਾਰੇ ਲੋਕੀ ਉੱਦਾਂ ਰਹਿ ਜਾਣ। ਤੇ ਪੰਜਾਬ ਦੇ ਲੋਕ ਤਾਂ ਫਟਾਫਟ ਦੇਈ ਜਾਂਦੇ ਆ ਵੀ ਅਸੀਂ ਦੇਈ ਜਾਣਾ, ਸੋ ਪਹੁੰਚ ਜਿਹੜੀ ਆ ਉਹ ਜ਼ਰੂਰੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਅੱਜ ਸੰਗੋਵਾਲ ਜਿਹੜਾ ਬੰਨ ਹੈਗਾ, ਇੱਥੇ ਆਪਾਂ ਪਹੁੰਚੇ ਸੀਗੇ ਤੇ ਵੱਖ ਵੱਖ ਨੁਮਾਇੰਦੇ ਵੱਖ ਵੱਖ ਸੰਸਥਾਵਾਂ ਦੇ ਇੱਥੇ ਪਹੁੰਚ ਰਹੇ ਹੈਗੇ ਆ। ਸੋ ਇਹਨਾਂ ਨੇ ਬੜੀ ਵਿਸਤਾਰ ਦੇ ਸਹਿਤ ਦੱਸਿਆ ਕਿ ਜਿਹੜਾ ਸੋ ਇਹ ਜਿਹੜਾ ਸਮਾਂ ਆ ਆਪਸ ਵਿੱਚ ਲੜਨ ਝਗੜਨ ਦਾ ਜਾਂ ਵੱਖ ਵੱਖ ਫਿਰਕਿਆਂ ਵਿੱਚ ਵੰਡੀਆਂ ਪਾਉਣ ਦਾ ਸਮਾਂ ਨਹੀਂ, ਇਹ ਮਨੁੱਖਤਾ ਨੂੰ ਇੱਕ ਭਾਈਚਾਰਕ ਸਾਂਝਾਂ ਦਾ ਜਿਹੜਾ ਪਾਉਣ ਦਾ ਸਮਾਂ ਹੈਗਾ। ਇਹਦੇ ਵਿੱਚ ਇਹ ਤੋਂ ਬਾਅਦ ਵਿੱਚ ਜਿਹੜਾ ਸਮਾਂ ਆਉਣਾ ਆ, ਇਹ ਜਿਹੜੇ ਨੁਕਸਾਨ ਹੋ ਜਾਣੇ ਉਹਦੀ ਪੂਰਤੀ ਦਾ ਸਮਾਂ ਆ। ਸੋ ਇਹ ਜਿਹੜੇ ਨੁਕਸਾਨ ਹੈ ਉਹਦੀ ਪੂਰਤੀ ਵਾਸਤੇ ਜਿੱਥੇ ਸਰਕਾਰ ਔਰ ਲੋਕਾਂ ਦੇ ਦਰਮਿਆਨ ਜਿਹੜਾ ਗੈਪ ਆ ਉਹਨੂੰ ਭਰਨ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਆ। ਸਰਕਾਰੀ ਅਮਲਾ ਜਿਹੜਾ ਉਹਦਾ ਕੰਮ ਘੱਟ ਦਿਖਾਈ ਦੇ ਰਿਹਾ ਹੈ, ਪਰ ਜਿਹੜਾ ਗੈਪ ਆ ਉਹਦੇ ਕਰਕੇ ਪ੍ਰੋਪਰ ਜਿਹੜੇ ਵੀ ਸਾਧਨ ਆ ਰਹੇ ਲੋਕਾਂ ਤੱਕ ਪਹੁੰਚ ਨਹੀਂ ਹੋ ਰਹੀ। ਸੋ ਜ਼ਰੂਰੀ ਤਾਂ ਇਹ ਹੈ ਵੀ ਡੀਸੀ ਸਾਹਿਬ ਆਪਣੇ ਜ਼ਿਲ੍ਹੇ ਦੇ ਸੰਬੰਧਿਤ ਜਿਹੜਾ ਹੈਗਾ ਆ ਵੱਖ ਵੱਖ ਸੰਸਥਾਵਾਂ ਜਿਹੜੀਆਂ ਇਹਦੇ ਵਿੱਚ ਕਾਰਜਸ਼ੀਲ ਆਪਣਾ ਯੋਗਦਾਨ ਪਾ ਰਹੀਆਂ, ਉਹਨਾਂ ਨਾਲ ਸਾਂਝੀ ਮੀਟਿੰਗ ਕਰਕੇ ਇਹ ਜਿਹੜਾ ਆ ਇਹਨਾਂ ਨੂੰ ਆਪਣੇ ਕੰਮਾਂ ਨੂੰ ਵਿੱਚ ਵੰਡੀਆਂ ਪਾ ਕੇ ਜਿਹੜਾ ਆ ਇਹ ਜਿਹੜਾ ਇਹਨੂੰ ਜਿਹੜਾ ਕੰਮ ਆਪਾਂ ਜਿਹੜਾ ਪ੍ਰੋਪਰ ਤਰੀਕੇ ਨਾਲ ਜਿਹੜਾ ਚਲਾਇਆ ਜਾ ਸਕਦਾ, ਕਿਉਂਕਿ ਇਹ ਜਿਹੜਾ ਕੰਮ ਹੈਗੇ ਆ ਰਾਹਤ ਤੇ ਬਚਾਅ ਕਾਰਜ ਇੱਕ ਦੋ ਦਿਨ ਨਹੀਂ ਚੱਲਣੇ, ਹਜੇ ਬਹੁਤ ਲੰਬਾ ਸਮਾਂ ਚੱਲਣੇ ਆ।
ਬਹੁਤ ਪਾਣੀ ਵੱਧ ਗਿਆ, ਪਾਣੀ ਵੱਧ ਗਿਆ।
ਲੋਕ ਆਪਣਾ ਯੋਗਦਾਨ ਪਾਉਣ ਲਈ ਜਿਹੜੇ ਤਿਆਰ ਬਰ ਤਿਆਰ ਆ, ਹਰ ਚੀਜ਼ ਨਾਲ ਜਜ਼ਬੇ ਨਾਲ ਚੜ੍ਹਦੀ ਕਲਾ ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਹੈਗੇ ਆ। ਪਰ ਜਿਹੜਾ ਸਰਕਾਰ ਆ ਉਹਨੂੰ ਮੈਨੇਜ ਕਿਵੇਂ ਕਰਨਾ, ਲੋਕਾਂ ਦੀ ਸ਼ਕਤੀ ਨੂੰ ਕਿਵੇਂ ਯੂਟੀਲਾਈਜ਼ ਕਰਨਾ, ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਪਾਂ ਸੰਗੋਵਾਲ ਬੰਨ੍ਹ ਤੇ ਪਹੁੰਚੇ ਆ, ਕੀ ਕਹੋਗੇ ਇੱਥੇ ਜੀ?
ਸੰਗੋਵਾਲ ਬੰਨ੍ਹ ਤੇ ਜੀ ਪਾਣੀ ਦੀ ਮਾਰ ਬਹੁਤ ਵੱਡੀ ਮਾਰ ਪਈ ਆ, ਨੋਚਾਂ ਇੱਥੋਂ ਖਿੱਚ ਕੇ ਲੈ ਗਿਆ, ਬੰਨ੍ਹ ਟੁੱਟਣ ਡਰ ਆ। ਸਾਰੇ ਇਲਾਕੇ ਦੀ ਸੰਗਤ ਵੱਲੋਂ ਇੱਥੇ 5-6 ਦਿਨ ਤੋਂ ਸੇਵਾ ਚੱਲ ਰਹੀ ਆ, ਮਿਲਟਰੀ ਵੀ ਆਈ ਹੋਈ ਆ, ਸਾਰੇ ਬੰਦੇ ਆ ਕੇ ਸੇਵਾ ਕਰ ਰਹੇ। ਤਾਂ ਬੰਨ੍ਹ ਹਾਲੇ ਤਾਂ ਬਚਿਆ ਲੱਗਦਾ, ਪਰ ਡਰ ਬਹੁਤ ਆ, ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ।
ਤੁਸੀਂ ਇੱਥੇ ਜਿਹੜੇ ਕੰਮ ਚੱਲਦੇ ਪਏ ਆ ਸਰਕਾਰੀ ਪੱਧਰ ਤੇ, ਜਿਹੜਾ ਸਰਕਾਰ ਵੀ ਕੰਮ ਕਰਦੀ ਪਈ ਆ ਤੇ ਲੋਕ ਵੀ ਆਪਣੇ ਪੱਧਰ ਜਿਹੜੇ ਲੱਗੇ ਹੈਗੇ ਆ।
ਸਰਕਾਰ ਦੇ ਨਰੇਗਾ ਵਰਕਰ ਲੱਗੇ ਹੋਆ ਤੇ ਬਾਕੀ ਮਿਲਟਰੀ ਵੀ ਸਰਕਾਰ ਦੀ ਆਈ ਹੋਆ, ਪਰ ਆਮ ਜਨਤਾ ਦਾ ਬਹੁਤ ਸਹਿਯੋਗ ਆ। ਟਰਾਲੀਆਂ, ਟਰੈਕਟਰ, ਸਾਰਾ ਕੁਝ ਆਮ ਜਨਤਾ ਦਾ ਚੱਲ ਰਿਹਾ।
ਇੱਕ ਅਫਵਾਹਾਂ ਦਾ ਵੀ ਬੜਾ ਦੌਰ ਆ ਵੀ ਇੱਥੇ ਜਿਹੜਾ ਬੰਨ੍ਹ ਟੁੱਟ ਗਿਆ ਜੀ, ਇੱਥੇ ਮੌਜੂਦਾ ਟਾਈਮ ਤੇ ਪਹੁੰਚੇ, ਕੀ ਕਹੋਗੇ ਉੱਤੇ ਕਹੋਗੇ?
ਕਿੱਦਾਂ?
ਬੰਨ੍ਹ ਟੁੱਟਣ ਦੀ ਬੜੀ ਅਫਵਾਹ ਫੈਲੀ ਸੀ ਵੀ ਸੰਗੋਵਾਲ ਵਿੱਚ ਬੰਨ੍ਹ ਟੁੱਟ ਗਿਆ।
ਨਹੀਂ, ਉਹ ਬੰਨ ਟੁੱਟਾ ਨਹੀਂ ਸੀ, ਆ ਨੋਚ ਟੁੱਟੀ ਸੀਗੀ, ਉਹਦੀ ਫੋਟੋ ਕਿਸੇ ਨੇ ਗਲਤ ਪਾਤੀ।
ਅੱਛਾ ਜੀ। ਤੇ ਹੁਣ ਜਿਹੜੀ ਮੌਜੂਦਾ ਸਥਿਤੀ ਕਿਵੇਂ ਆ?
ਬਹੁਤ ਖਤਰਨਾਕ ਹੈ ਜੀ, ਵੱਢੀ ਜਾਂਦਾ ਆ। ਜੇ ਪਾਣੀ ਘਟੂਗਾ ਤਾਂ ਬਚਾਇਆ ਨਹੀਂ ਤਾਂ ਬਹੁਤ ਮੁਸ਼ਕਲ ਆ।